ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ 12 ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੂਸਲੇਵੜ ਬੈਕਾਂ ਹੈਗਾ ਦੋਸਤੋ। ਬਾਹਰ ਢਾਣੀਆਂ ਤੇ ਵੀਰ ਬੈਠੇ ਆ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਪੱਟੀ ਮੋੜ ਤੋਂ ਜਦੋਂ ਦੋਸਤੋ ਖੇਮਕਰਨ ਰੋਡ ਆਉਂਦੇ ਆ ਤਾਂ ਪੱਟੀ ਮੋੜ ਤੋਂ ਕਿਲੋਮੀਟਰ ਦੀ ਦੂਰੀ ਹੈਗੀ ਆ ਸਾਰੀ, ਤੇ ਬਿਲਕੁਲ ਖੱਬੇ ਹੱਥ ਜਦੋਂ ਆਪਾਂ ਪੱਟੀ ਮੋੜ ਤੋਂ ਖੇਮਕਰਨ ਆਉਂਦੇ ਹਾਂ ਤਾਂ ਖੱਬੇ ਹੱਥ ਵੀਰ ਹੋਣੀ ਬਿਲਕੁਲ ਬਾਈਕਾਂ ਤੇ ਬੈਠੇ ਨੇ, ਨਿਵਾਸ ਆ ਵੀਰ ਹੋਣਾ ਦਾ। ਤੇ ਤਕਰੀਬਨ ਜਿਹੜੇ ਐਨੀਮਲ ਨੇ ਜਰਸੀ ਬਰੀਡ ਦੇ ਉੱਪਰ ਹੀ ਕੰਮ ਕੀਤਾ ਤੇ ਜਰਸੀ ਬਰੀਡ ਨੂੰ ਅੱਗੇ ਜਿਹੜਾ ਦੋਸਤੋ ਪ੍ਰਫੁੱਲਤ ਕੀਤਾ ਹੈਗਾ। ਚੰਗੀ ਇਨਸੀਮੀਨੇਸ਼ਨ ਕਰਕੇ, ਚੰਗੀ AI ਕਰਵਾ ਕੇ ਅੱਗੇ ਬੱਚੇ ਵੀ ਲਏ ਨੇ ਤੇ ਅੱਗੇ ਬਰੀਡ ਜਿਹੜੀ ਹੈ ਬਿਲਕੁਲ ਤੁਹਾਨੂੰ ਜਿਹੜੀ ਦਿਖਾਈ ਦੇ ਰਹੀ ਹੈ ਜਰਸੀ ਦੇ ਵਿੱਚ। ਸੋ ਜਰਸੀ ਦੇ ਪਸ਼ੂ ਆ ਜਿਹੜੇ, ਜਰਸੀ ਦੀਆਂ ਵਹਿੜਾਂ ਨੇ, ਨਾਰਮਲੀ ਇਸ ਘਰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਹੋਣਗੀਆਂ ਤੁਹਾਨੂੰ। ਤਕਰੀਬਨ ਸੇਲ ਪਰਚੇਜ ਵਾਲੇ ਪਸ਼ੂ ਵੀ ਆਉਂਦੇ ਰਹਿੰਦੇ ਆ। ਗੱਲਬਾਤ ਆਪਾਂ ਵੀਰ ਅੰਗਰੇਜ਼ ਦੇ ਨਾਲ ਕਰਨੀ ਆ, ਪ੍ਰੋਪਰ ਗੱਲਬਾਤ ਕਰਕੇ ਇਨਫੋਰਮੇਸ਼ਨ ਲੈ ਕੇ ਇਸ ਵਹਿੜ ਦੇ ਰਿਗਾਰਡਿੰਗ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਇੱਕ ਨਗ ਜਿਹੜਾ ਦੋਸਤੋ ਵਿਕਾਊ ਆ, ਬਿਲਕੁਲ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਇਹ ਵਹਿੜ ਦੇਖ ਰਹੇ ਹੋ, ਤਾਜ਼ੀ ਸੂਈ ਆ। ਕਿੰਨਾ ਸਮਾਂ ਹੋ ਗਿਆ ਸੂਈ ਨੂੰ, ਕਿੰਨੀ ਮਿਲਕਿੰਗ ਕਰਵਾ ਰਹੀ ਆ ਇਸ ਟਾਈਮ, ਆਪਾਂ ਬਾਈ ਅੰਗਰੇਜ਼ ਨਾਲ ਗੱਲਬਾਤ ਕਰਕੇ ਵਧੇਰੇ ਇਨਫੋਰਮੇਸ਼ਨ ਲੈਂਦੇ ਆ। ਚੱਲਦੇ ਆ ਵੀਰ ਦੇ ਕੋਲ। ਸਭ ਤੋਂ ਪਹਿਲਾਂ ਵੀਰ ਅੰਗਰੇਜ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਇੱਕ ਵੀਰ ਆਪਣਾ ਐਡਰੈਸ ਫਿਰ ਕਨਫਰਮ ਕਰਾ ਦਈਏ ਆਪਣੇ ਵੀਰਾਂ ਨੂੰ ਵੀ ਜਿੱਥੇ ਪਹੁੰਚ ਕਰਨੀ ਹੈਗੀ ਆ ਸੌਖੇ ਤਰੀਕੇ ਨਾਲ ਪਹੁੰਚ ਜਾਣ ਇੱਥੇ।
ਹਾਂਜੀ ਵੀਰ ਜੀ, ਇਹ ਪਿੰਡ ਚੂਸਲੇਵੜ, ਤਹਿਸੀਲ ਪੱਟੀ ਤੇ ਡਿਸਟ੍ਰਿਕਟ ਤਰਨਤਾਰਨ ਪੈਂਦਾ ਜੀ।
ਹਾਂਜੀ, ਜੀ।
ਇਹ ਜਦੋਂ ਪੱਟੀ ਮੋੜ ਚੌਂਕ ਤੋਂ ਜੀ ਖੇਮਕਰਨ ਰੋਡ ਦੇ ਉੱਪਰ ਪੂਰਾ ਕਿਲੋਮੀਟਰ ਅੱਗੇ ਆ ਕੇ ਆਪਣਾ ਘਰ ਆ ਜਾਂਦਾ ਜੀ ਰੋਡ ਦੇ ਉੱਪਰ।
ਜੀ, ਠੀਕ ਆ।
ਹਾਂਜੀ,
ਤੇ ਅੰਗਰੇਜ਼ ਵੀਰੇ, ਮੈਂ ਜਿੱਦਾਂ ਜ਼ਿਕਰ ਕੀਤਾ ਵੀ ਇਹ ਆਪਾਂ ਜਰਸੀ ਦੇ ਉੱਪਰ ਹੀ ਕੰਮ ਕੀਤਾ ਅੱਜ ਤੱਕ ਜੀ।
ਹਾਂਜੀ ਬਿਲਕੁਲ ਜੀ, ਆਪਾਂ ਜਰਸੀ ਰੱਖਦੇ ਹਾਂ ਜ਼ਿਆਦਾ, ਲਿਆ ਕੇ ਸੇਲ ਵੀ ਜਰਸੀ ਕਰਦੇ ਹਾਂ ਜੀ। ਤੇ ਇਹ ਵੱਛੀਆਂ ਘਰ ਦੀਆਂ ਤਿਆਰ, ਇੱਕ ਇਹ ਕੀਤੀ ਹੋਈ ਹੈ, ਇਹ ਸੂਈ ਹੈ ਹੁਣ, ਇਹ ਮਤਲਬ ਇਹਦੀ AI ਹੋ ਗਈ ਹੈ ਜੀ, ਇਹ 11 ਮਹੀਨਿਆਂ ਦੀ ਹੈ।
ਠੀਕ ਆ। ਹਾਂਜੀ। ਅੱਛਾ ਜੀ।
ਹਾਂਜੀ।
ਇਹ AI ਮਤਲਬ ਕਿੰਨੇ ਕੁ ਦਿਨ ਹੋ ਗਏ ਜੀ ਇਹਨੂੰ ਹੋਈ ਨੂੰ?
ਤੇ ਹਾਂਜੀ, ਇਹਦੀ AI ਨੂੰ 30/1 30/1/31 ਨੂੰ ਇਹਦੇ ਟੀਕਾ ਭਰਿਆ।
ਅੱਛਾ ਜੀ।
ਮਤਲਬ ਜਰਸੀ ਤਿਆਰ ਕਰਦਾ ਵੱਛੀਆਂ ਵੀ ਜੀ।
ਅੱਛਾ ਜੀ।
ਇਹ ਵੀ ਘਰ ਦੀ ਵੱਛੀ ਤਿਆਰ ਕੀਤੀ, ਇਹਦੇ ਨਾਲ ਸਿੰਗ ਰਹਿ ਗਏ ਸੀ ਦਿਖਾਉਣ ਵਾਲੇ, ਤਾਂ ਟਿਊਬ ਲਾਈ ਤੇ ਬਾਅਦ ਚ ਮੈਂ ਚਲਾ ਗਿਆ ਘਰੋਂ, ਥੋੜ੍ਹਾ ਪਠਾਨਕੋਟ ਕੰਮ ਕਰਦਾ ਸੀ ਤੇ ਇਹਨਾਂ ਨੇ ਧਿਆਨ ਨਹੀਂ ਦਿੱਤਾ ਤੇ ਉਹਨਾਂ ਸਿੰਗ ਨਿਕਲ ਆਏ ਥੋੜ੍ਹੇ ਜਿਹੇ ਦੇ।
ਹਾਂਜੀ। ਹਾਂਜੀ। ਹਾਂ, ਸਿੰਗ ਨਿਕਲ ਆਏ।
ਹਾਂਜੀ, ਬਾਕੀ ਵੈੜ ਬਹੁਤ ਤਿਆਰ ਵਧੀਆ ਕੀਤੀ ਆ, ਫੀਡ ਫੂਡ ਪਾ ਕੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਘਰ ਦੀ
ਹੈ ਆਪਣੇ ਘਰ ਦੀ, ਹੈ ਨਾ ਜੀ? ਘਰ ਦੀ ਵਹਿੜ ਆ ਦੋਸਤੋ, ਜੈਨੂਅਨੀ, ਤੇ ਬਿਲਕੁਲ ਤੁਸੀਂ ਵੇਖੋਗੇ ਹਵਾਨੇ ਅੱਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਆਹ ਦੇਖੋ, ਲੇਵਾ ਬਹੁਤ ਖੂਬਸੂਰਤ ਬਣਾ ਕੇ ਤਿਆਰ ਕੀਤਾ ਹੈਗਾ ਵਹਿੜ ਨੇ। ਤੇ ਸੂਆ ਵੀਰ ਪਹਿਲਾਂ ਹੀ ਸੂਈ ਆ?
ਪਹਿਲਾਂ ਸੂਈ, ਪਹਿਲਾਂ
ਪਹਿਲਾ ਸੂਆ ਸੂਈ। ਤੇ ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਦਿਨ ਅੱਜ 11ਵਾਂ ਦਿਨ ਆ ਵੀਰ ਜੀ।
ਅੱਜ 11ਵਾਂ ਦਿਨ ਆ।
ਹਾਂਜੀ, ਅੱਜ 11ਵਾਂ ਦਿਨ ਆ, ਪਿੱਛੇ ਵੱਛੀ ਆ ਜੀ ਜਰਸੀ।
ਤੇ ਠੀਕ ਆ, ਜਰਸੀ ਪਿਓਰ ਵੱਛੀ ਆ ਜਿਹੜੀ ਨੀਚੇ ਦੋਸਤੋ ਆ। ਬਿਲਕੁਲ ਤੁਸੀਂ ਇੱਕ ਵਾਰੀ ਫੇਰ ਮੈਂ ਤੁਹਾਨੂੰ ਚਾਨਣਾ ਪਾ ਦਿੰਦਾ ਆ। ਤਕਰੀਬਨ ਆ ਵਹਿੜਾਂ ਜਿਹੜੀਆਂ ਹੈਗੀਆਂ ਨੇ ਘਰ ਦੀ ਘਰ ਦੀਆਂ ਜਿਹੜੀਆਂ ਵਹਿੜਾਂ ਨੇ ਤਕਰੀਬਨ। ਇਹਨਾਂ ਚੋਂ ਵੀਰ ਕੋਈ ਸੇਲ ਪਰਚੇਜ ਤੇ ਨਹੀਂ ਹੋਰ ਵਹਿੜਾਂ ਚੋਂ?
ਨਹੀਂ, ਫਿਲਹਾਲ ਇਹਨਾਂ ਚੋਂ ਨਹੀਂ ਵੀਰ ਜੀ, ਇਹ ਸੂਣ ਵਾਲੀ ਹਲੇ ਮਤਲਬ ਰਹਿ ਗਏ ਇਹਨੂੰ 25-27 ਦਿਨ ਇਹਨੂੰ, ਤੇ ਮੈਂ ਕਿਹਾ ਜੀ ਸੂਈ ਦੀ ਫੇਰ ਸੇਲ ਕਰਾਂਗੇ ਜੀ ਤਿਆਰ ਕਰਕੇ।
ਠੀਕ ਆ, ਠੀਕ ਆ, ਠੀਕ ਆ। ਇਹ ਵਹਿੜ ਜਿਹੜੀ ਆਪਾਂ ਹੁਣ ਵੀਰ ਜੀ ਸੇਲ ਕਰਨੀ ਹੈ, ਦੰਦੋਂ ਪਤਾ ਕੋਈ ਦੰਦੋਂ ਦੋਂਦੀ ਹੈ ਜਾਂ ਦੋਂਦੀ ਹੈ ਨਾ?
ਇਹ ਦੋਂਦੀ ਹੈ ਜੀ। ਹਾਂਜੀ, ਦੋਂਦੀ।
ਠੀਕ ਆ। ਬਾਕੀ ਦੋਸਤੋ ਸਟਰਕਚਰ ਜਿਹੜਾ ਵਹਿੜ ਦਾ ਤੁਸੀਂ ਜ਼ਰੂਰ ਚੈੱਕ ਕਰ ਲਓ ਤੇ ਮੀਡੀਅਮ ਤੋਂ ਪਲੱਸ ਜਿਹੜੀ ਹਾਈਟ ਆ ਵਹਿੜ ਦੀ। ਤੇ ਮੈਂ ਇੱਕ ਵਾਰੀ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਵੇਖੋ
ਵੇਂਸ ਵੂੰਸ ਬੜੀਆਂ ਜੀ।
ਵੇਨ ਵੂਨ ਬਹੁਤ ਵਧੀਆ, ਜਿਹੜੀਆਂ ਉੱਭਰੀ ਹੋਈ ਵੇਨਸ ਨਜ਼ਰ ਆ ਰਹੀ ਹੋਵੇਗੀ ਤੁਹਾਨੂੰ। ਤੇ ਚਾਰੇ ਥਣਾਂ ਦਾ ਜਿਹੜਾ ਗੈਪ ਅੰਤਰ ਪੂਰਾ ਹੈਗਾ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਹਵਾਨਾ ਜਿਹੜਾ ਖੂਬਸੂਰਤ ਆ। ਅੱਗੇ ਚਾਹਵਾਨ ਵੀਰ ਜਿਹੜੇ ਆ ਸ਼ੌਕੀਨ ਨੇ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੈੜ ਓਵਰਆਲ ਜਿੰਨੀ ਹੈਗੀ ਆ ਬਹੁਤ ਬਣਾ ਥਣਾਂ ਵਾਲੀ ਆ। ਬਾਈ ਅੰਗਰੇਜ਼ ਨੂੰ ਖੋਲ ਕੇ ਬਾਹਰ ਮਾੜਾ ਤੋੜ ਕੇ ਦਿਖਾ ਦਈਏ। ਤੇ ਨੀਚੇ ਵੀ ਜਿਹੜਾ ਅੱਗੇ ਦੋਸਤੋ ਬੱਚਾ ਹੈਗਾ ਉਹ ਵੀ ਵੱਛੀ ਆ, ਪਿਓਰ ਜਰਸੀ ਦੀ ਅੱਗੇ ਵੱਛੀ ਆ। ਬਾਕੀ ਸੀਮਨ ਵੀਰ ਨੂੰ ਪੁੱਛਾਂਗੇ। ਵੀਰ ਕਿਸ ਸੀਮਨ ਦੀ ਬੱਚੀ ਕੋਈ?
ਉਹ ਵੀਰ ਜੀ ਡੈਨਮਾਰਕ ਦੀ ਹੈ ਜੀ। ਹਾਂਜੀ ਹਾਂਜੀ।
ਡੈਨਮਾਰਕ ਦੀ ਵੱਛੀ ਹੈ ਜਿਹੜੀ ਮਗਰ ਆ। ਦੋਸਤੋ ਕਰੋ ਥਣ ਲੇਵੇ ਦੀ ਬਹੁਤ ਸਾਫ਼ ਆ। ਤੇ ਆ ਲਓ ਜੀ, ਲੈ ਆਈਏ ਵੀਰ।
ਇਹਦੇ ਬੱਚੇ ਦਾ ਕਰਦੀ।
ਹਾਂਜੀ, ਆ ਲਓ ਜੀ, ਠੀਕ ਆ। ਆ ਬੱਚਾ ਜਿਹੜਾ ਮਗਰ ਵੱਛੀ ਹੈ ਜੀ, ਠੀਕ ਹੈ ਜੀ। ਡੈਨਮਾਰਕ ਸੀਮਨ ਦੀ ਜਿਹੜੀ ਬੱਚੀ ਹੈਗੀ ਨਾਲ ਵੱਛੀ ਆ। ਸੋ ਆਪ ਵੀ ਵੱਛੀ ਆ ਦੋਸਤੋ, ਕਿਉਂਕਿ ਮੂੰਹੋਂ ਦੋਂਦੀ ਹੈਗੀ ਆ। ਫਸਟ ਪਹਿਲਾ ਸੂਆ ਜਿਹੜੀ ਸੂਈ ਹੋਈ ਆ ਵੀਰ ਦੇ ਕੋਲ। ਹਾਂਜੀ ਵੀਰ ਜੀ।
ਹਾਂਜੀ, ਇਹ ਹਲੇ ਨਾ ਮੈਲੇ ਤੇ ਵੇਖੋ ਚੱਲਦੇ ਆ, ਹਲੇ ਚੱਲੀ ਹੈ ਜੀ ਕੱਲ।
ਅੱਛਾ, ਮੈਲਿਓ ਤੁਰੀ ਹੈ ਨਾ ਜੀ?
ਕੱਲ 10ਵੇਂ ਦਿਨ, ਹਾਂਜੀ, ਅੱਜ 11ਵਾਂ ਦਿਨ, ਹਾਂਜੀ।
ਠੀਕ ਆ। ਮੈਲਿਓ ਜਿਹੜੀ ਦੋਸਤੋ ਤੁਰੀ ਆ ਤਕਰੀਬਨ। ਅੱਛਾ ਵੀਰ, ਹੁਣ ਮੌਕੇ ਦਾ ਕੀ ਚਵਾ ਰਹੇ ਆਪਾਂ ਦੁੱਧ ਦੋ ਟਾਈਮ ਦਾ ਜੀ?
ਮੁੱਕੇ ਦਾ ਕੋਈ ਬੱਚੇ ਦਾ ਵਿੱਚੇ ਪਾਈਏ ਤਾਂ 13 ਤੋਂ 14 ਕਿਲੋ।
13 ਤੋਂ 14 ਕਿਲੋ।
ਹਾਂਜੀ, ਇੰਨਾ ਹੀ।
ਠੀਕ ਆ,
ਹੁਣ ਕਰੇਗੀ ਹਲੇ ਮੈਲੇ ਤੇ ਹੀ ਜਾ ਕੇ ਆੜਕੁੱਟ ਚੱਲ ਕੇ ਫੇਰ ਉਹ ਜ਼ਿਆਦਾ ਨਹੀਂ ਤੇ 15 ਪਲੱਸ ਤੇ ਕਰ ਹੀ ਸਕਦੀ ਹੈ ਆਰਾਮ ਨਾਲ ਹੀ।
ਠੀਕ। ਹਾਂ ਬਿਲਕੁਲ ਜੀ
ਹਾਂਜੀ, ਬਾਕੀ ਚੁਆ ਬਹੁਤ ਸੋਹਣਾ, ਠੰਡੀ ਆ, ਕੋਈ ਐਸੀ ਗੱਲ ਨਹੀਂ ਕਿ ਪਹਿਲਣ ਕਰਕੇ ਲੱਤ ਛੱਡ ਕੁਛ ਨਹੀਂ ਮਾਰਦੀ।
ਜੀ।
ਹਾਂਜੀ, ਕੋਈ ਚੋ ਕੇ ਤਸੱਲੀ ਕਰ ਸਕਦਾ।
ਬਾਕੀ ਜਿੰਨਾ ਹਾਂਜੀ ਜਿੰਨਾ ਲੇਵਾ ਲੱਗਾ ਹੈ ਕਿਸਾਨ ਵੀਰੋ, ਬਿਲਕੁਲ ਦੁੱਧ ਵਾਲਾ ਲੇਵਾ ਹੈ। ਠੀਕ ਹੈ ਜੀ, ਬਿਲਕੁਲ ਭਰਮਾ ਆਰਡਰ ਹੈ ਤੇ ਐਨ ਬਿਲਕੁਲ ਜਿਹੜਾ ਚੌਰਸ ਲੇਵਾ ਲੱਗਾ ਹੈਗਾ ਵੈੜ ਦੇ, ਕੋਈ ਸ਼ੱਕ ਨਹੀਂ ਗਾ। ਤੇ ਇਹਦੀ ਵੀਰ ਅੰਗਰੇਜ਼ ਕਿੰਨੀ ਕੁ ਡਿਮਾਂਡ ਵੀਰ ਕੀਤੀ ਹੈ?
ਡਿਮਾਂਡ ਇਹਦੀ ਕੋਈ ਵੀਰ ਜੀ ਆਪਾਂ 43,000 ਰੁਪਈਆ ਰੱਖਾਂਗੇ ਜੀ।
43,000।
ਹਾਂਜੀ, ਪਾਲੀ ਬਹੁਤ ਰੀਜਨ ਵੱਛੀ ਵੀਰ ਜੀ, ਇਹ ਥੋੜ੍ਹੀ ਜਿਹੀ ਚਲੋ ਪ੍ਰੋਬਲਮ ਕਰਕੇ ਜਾਂ ਕਿੱਦਾਂ ਕੋਈ ਪੈਸੇ ਦਾ ਕਰਕੇ, ਬਾਕੀ ਆਪਣੇ ਘਰ ਦੀ ਵੱਛੀ ਤਿਆਰ, ਉਹ 'ਚ ਕੋਈ ਸ਼ੱਕ ਨਹੀਂ।
ਉਹ ਠੀਕ ਆ। ਹਾਂਜੀ,
ਵੱਛੀਆਂ ਤਿਆਰ ਕਰਦਾ, ਇੱਕ ਇਹ ਕਰਦਾ ਪਿਆ ਪਿੱਛੇ, ਇਹਨੂੰ ਸੇਲ ਬਣਾ ਕੇ ਫੇਰ ਕਰਾਂਗੇ ਜਦੋਂ ਖੁੱਲ੍ਹੇਗੀ।
ਹਜੇ ਫਿਲਹਾਲ ਇਹਦੀ ਸਲਾਹ ਨਹੀਂ ਹੈਗੀ ਕੋਈ ਨਾ?
ਨਹੀਂ, ਇਹ ਤਾਂ ਹਾਲੇ ਤਿਆਰ ਕਰਦੇ ਪਏ ਇਹਨੂੰ। ਮੈਂ ਕਿਹਾ ਇੱਦਾਂ ਹੀ ਮੈਂ ਵੱਛੀਆਂ ਤਿਆਰ ਕਰਦਾ, ਇਹ ਵੀ ਤਿਆਰ ਕੀਤੀ ਹੋਈ ਘਰ।
ਹਾਂਜੀ, ਇਹ ਵੀ ਆਪਦੇ ਹੱਥੀਂ ਤਿਆਰ ਕੀਤਾ ਹੋਇਆ ਸਾਰਾ
ਹਾਂਜੀ, ਇਹਦੀ ਜਿਹੜੀ ਮਾਂ ਸੀ ਨਾ, ਉਹ ਬੰਨ ਪੈ ਕੇ ਮਰ ਗਈ ਸੀਗੀ।
ਜੀ।
ਹਾਂਜੀ, ਤੇ ਉਹ ਹਾਂਜੀ 6-7 ਮਹੀਨੇ ਹੋ ਗਏ ਮਰੀ ਨੂੰ।
ਠੀਕ ਆ। ਤੇ ਚੁਆਈ ਚੁਈ ਵੀਰ ਬਿਲਕੁਲ ਐ ਵਧੀਆ ਲੱਗੀ ਪੋਲੀ?
ਬਹੁਤ ਵਧੀਆ ਪੋਲੀ ਚਵਾਈ ਹੈ ਤੇ ਕੋਈ ਐਸੀ ਲੱਤ ਛੜ ਨਹੀਂ ਮਾਰਦੀ।
ਹਾਂਜੀ,
ਬੱਚਾ ਲਾ ਕੇ ਤੁਹਾਨੂੰ ਦਿਖਾ ਦਿਆਂਗੇ, ਕੋਈ ਚੱਕਰ ਨਹੀਂ। ਜੇ ਕੋਈ ਆ ਕੇ ਚੋ ਕੇ ਤਸੱਲੀ ਕਰ ਸਕਦਾ ਵੀਰ ਜੀ,
ਠੀਕ। ਮਤਲਬ ਕਿ ਐ ਤਸੱਲੀ ਕਰ ਰਹੇ, ਦੋ ਟਾਈਮ ਚੋਲੇ, ਇੱਕ ਟਾਈਮ ਚੋਲੇ ਹੈ ਜਿੰਨਾ।
ਤਿੰਨ ਟਾਈਮ ਚਾਰ ਟਾਈਮ, ਜਿੰਨਾ ਮਰਜ਼ੀ ਚੋ ਕੇ ਦੁੱਧ ਚੈੱਕ ਕਰ ਲਵੇ।
ਹਾਂਜੀ,
ਬਾਕੀ ਵੇਖੋ ਵੀਰ ਜੀ, ਦੁੱਧ ਦੀ ਗਰੰਟੀ ਤਾਂ ਇਹ ਆ ਕਿ ਸੇਵਾ ਦਾ।
ਬਿਲਕੁਲ ਬਿਲਕੁਲ।
ਹਾਂਜੀ, ਦੁੱਧ ਸੇਵਾ ਦਾ, ਅਗਲੇ ਦੇ ਘਰ ਜਾ ਕੇ 11 ਦੇਵੇ, 10 ਦੇਵੇ, ਅਗਲਾ ਕਹੇ ਯਾਰ ਦੁੱਧ ਘੱਟ ਦਿੰਦੀ ਹੈ ਨਾ।
ਹਾਂਜੀ,
ਆਪਾਂ ਵੀਰ ਜੀ ਇਹ ਕਹਿੰਦੇ ਆ ਕਿ ਆਪਣੇ ਇੱਥੇ ਆ ਕੇ ਚੋਵੇ, ਜਿਹੜਾ ਆਪਣੇ ਇਸ ਟਾਈਮ ਦੁੱਧ ਆ।
ਸਹੀ ਹੈ।
ਹਾਂਜੀ, ਇਸ ਟਾਈਮ ਆ ਕੇ ਚੋਵੇ, 2 3 4 ਟਾਈਮ ਚੋ ਕੇ ਫੇਰ ਲਿਜਾਵੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਸੋ ਦੋਸਤੋ, ਵੀਰ ਦਾ ਕਹਿਣਾ ਵੀ ਤਸੱਲੀ ਚਾਹੇ ਚਾਰ ਡੰਗ ਕਰ ਲਓ, ਪੰਜ ਡੰਗ ਕਰ ਲਓ, ਠੀਕ ਹੈ ਜੀ। ਤਸੱਲੀ ਕਰਨ ਤੋਂ ਬਾਅਦ ਤੁਸੀਂ ਬੇਸ਼ੱਕ ਖਰੀਦ ਲਿਓ। ਜੋ ਥੱਲੇ ਦੱਸਿਆ ਤੁਹਾਨੂੰ ਉਹ ਹੋਵੇਗਾ ਤਕਰੀਬਨ 14 13 14 13 ਦੇ ਦਰਮਿਆਨ ਜਿਹੜੀ ਬਿਲਕੁਲ ਚੱਲ ਰਹੀ ਹੈ ਹੁਣ ਮਿਲਕ ਤੇ।
13 ਹੀ ਕਹਿ ਕੇ ਚੱਲਦੇ ਹਾਂ, 14 13 ਹੀ ਕਹਿੰਦੇ ਆ ਜੀ, 13 ਹੀ ਮੰਨ।
ਬਾਕੀ 13 ਤੁਸੀਂ ਮੰਨ ਕੇ ਚੱਲੋ, 13 ਹੀ ਚੱਲ ਰਹੀ ਆ। ਤੇ ਹਵਾਨੇ ਦੀ ਬਣਾਵਟ ਸੋਹਣੀ ਹੈਗੀ ਆ। ਬਾਕੀ ਅੱਗੇ ਸੇਵਾ ਦਾ ਜਿਹੜਾ ਦੁੱਧ ਹੁੰਦਾ ਵੀ ਅੱਗੇ ਤੁਸੀਂ 15 ਪਲੱਸ ਵੀ ਇਸ ਤੋਂ ਲੈ ਸਕਦੇ ਜੇ। ਤੇ ਬਾਕੀ ਹੈ ਜਾਤ ਵਿੱਚ ਆ, ਬਰੀਡ ਵਿੱਚ ਆ। ਤੇ ਬਾਕੀ 43,000 ਦੇ ਵਿੱਚੋਂ ਵੀਰ ਜੀ ਹੋ ਜਾਏਗਾ ਮਾਨ ਥੋੜ੍ਹਾ ਬਹੁਤਾ?
ਹਾਂ, ਚ ਵੀਰ ਭਰਾ ਕਰ ਦਿਆਂਗੇ ਮੌਕੇ ਤੇ ਮਾਨ
ਠੀਕ ਆ। ਤੇ ਅੰਗਰੇਜ਼ ਵੀਰੇ, ਸੰਪਰਕ ਨੰਬਰ ਜ਼ਰੂਰ ਦੱਸ ਦਈਏ।
ਜੀ। 81950 41886,
ਹਾਂਜੀ, ਰਿਪੀਟ ਕਰੀਏ ਜੇਕਰ।
81950 41886।
ਹਾਂਜੀ, ਠੀਕ ਆ ਜੀ।
ਹਾਂਜੀ।
ਫਿਲਹਾਲ ਵੀਰ ਅੰਗਰੇਜ਼ ਇੱਕੋ ਆਪਣੇ ਕੋਲ ਇਹੋ ਵੈੜੀ ਹੀ ਵਿਕਾਊ ਹੈ ਨਾ?
ਹਾਂਜੀ, ਫਿਲਹਾਲ ਇਹੀ ਹੈ ਜੀ।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਅੰਗਰੇਜ਼ ਤੇ ਪਿੰਡ ਚੂਸਲੇਵੜ।
ਹਾਂਜੀ।
ਤੇ ਬਿਲਕੁਲ ਮੈਂ ਤੁਹਾਨੂੰ ਦੱਸਤਾ ਵੀ ਪੱਟੀ ਮੋੜ ਤੋਂ ਕੋਈ ਜ਼ਿਆਦਾ ਦੂਰੀ ਨਹੀਂ, ਕਿਲੋਮੀਟਰ ਸਾਰਾ ਹੈਗਾ, ਕਿਲੋਮੀਟਰ ਦੀ ਦੂਰੀ ਆ। ਠੀਕ ਹੈ ਜੀ। ਤੇ ਲੁੱਕ ਪਲਾਂਟ ਆਉਂਦਾ ਬਿਲਕੁਲ ਪੱਟੀ ਮੋੜ ਤੋਂ ਅਗਲੇ ਪਾਸੇ, ਤੇ ਉਹਨੂੰ ਕ੍ਰਾਸ ਕਰਦਿਆਂ ਸਾਰ ਹੀ ਜਿਹੜਾ ਵੀਰ ਹੋਣਾ ਦਾ ਬਾਹਰ ਢਾਣੀਆਂ ਉੱਪਰ ਬੈਠੇ, ਸੜਕ ਦੇ ਉੱਪਰ ਬਿਲਕੁਲ ਰੋਡ ਦੇ ਉੱਪਰ ਜਿਹੜਾ ਘਰ ਹੈਗਾ। ਵਿਜ਼ਿਟ ਕਰਕੇ ਤਸੱਲੀ ਕਰ ਲਓ ਐਨੀਮਲ ਦੀ। ਜਰਸੀ ਵਹਿੜਾਂ ਵੀਰ ਨੇ ਰੱਖੀਆਂ ਨੇ, ਬਿਲਕੁਲ ਸ਼ੌਕੀਨ ਆ ਵੀਰ, ਜਰਸੀ ਬਰੀਡ ਦੇ ਉੱਪਰ ਕੰਮ ਕਰਦਾ। ਤਕਰੀਬਨ ਜਿਹੜੀ ਬੱਚੀ ਆ ਉਹ ਵੀ ਤੁਹਾਨੂੰ ਜਿਹੜੀ ਆ ਬਿਲਕੁਲ ਸਕਰੀਨ ਦੇ ਵਿੱਚ ਦਿਖਾਈ ਦੇ ਰਹੀ ਹੋਵੇਗੀ, ਮਗਰ ਵੱਛੀ ਆ। ਸੋ ਵਧੀਆ ਜਿਹੜੀ ਬਰੀਡ ਦੇ ਵਿੱਚ ਜਰਸੀ ਆ, ਡੈਨਮਾਰਕ ਸੀਮਨ ਦੀ। ਠੀਕ ਹੈ ਜੀ। ਤੇ ਨੰਬਰ ਜਿਹੜੇ ਲਗਾਤਾਰ ਵੀਰ ਅੰਗਰੇਜ਼ ਦੇ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।